ਸਰਦਾਰਾਂ ਦੀ ਨਗਰੀ ਵਿੱਚ ਇਹ ਕੰਮ ਹਮ ਸੋਚ ਵੀ ਨਹੀਂ ਸਕਦੇ ਸੀ ਆ ਦੇਖੋ ਗੁਰੂ ਨਗਰੀ ਦਾ ਨਾਮ ਬਦਨਾਮ ਕਰਨ ਤੇ ਤੁਰ ਹੀ ਹੋਈ ਨੇ ਕੁਝ ਲੋ ਇ 릭ਸ਼ਾ ਵਾਲਿਆਂ ਦੇ ਵੱਲੋਂ ਇਹਨਾਂ ਯਾਤਰੀਆਂ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਉਹ ਤੁਸੀਂ ਪੋਰਾ ਗੁਰੂ ਨਗਰੀ ਦੀ ਤਾਂ ਸ਼ਰਮ ਕਰ ਲੋ ਦਰਬਾਰ ਸੈਪ ਮੱਥਾ ਟੇਕਣ ਆਈ ਸੀ ਇਹ ਯਾਤਰੀ ਚਾਕੂ ਦੀ ਨੋਕ ਤੇ ਇਹਨਾਂ ਦੇ ਨਾਲ ਲੁੱਟ ਹੋ

घूमने आए थे हम गोल्डन टेम्पल का दर्शन करने आए थे उसके बाद हमें वाघा बॉर्डर जाना था पंजाब से निकल के हमें फिर हरिद्वार जाना था जहाँ उसके बाद हमें वहाँ रह के वहाँ से निकल के हमें जाना था दिल्ली दिल्ली से हमारी ट्रेन इसके टिकट हमारे फोन में है अब उस टिकट का भी कोई पता नहीं कोई फोन का भी पता नहीं अभी देख रहे हैं आगे क्या कर सकते हैं दिल्ली से हमें घर जाना तो हुआ क्या से आप भी में बैठे थे अमृतसर स्टेशन अमृतसर स्टेशन से हम उठे थे हमें जाना था गोल्डन टेम्पल के पास में कोई भी होटल में और क्योंकि होटल ये जो गाड़ी वाले हैं ये लोग जाते हैं और इनका कमीशन सेट रहता है ये इजीली दिला देते हैं इनके पास बहुत ऑप्शंस रहते हैं तो हमने कहा चलो चल लेते हैं दो दिन की बात है रह लेंगे लेकिन हमारे साथ जो हुआ हमें ईस्ट मोहन नगर में ले जाकर जो लूटा गया अभी दातर की नोक पे ये बहुत बहुत ही शर्मनाक वाक्य है क्योंकि ऐसा हमने कभी उम्मीद नहीं किया था कि ऐसा हो जाएगा वो भी सरदारों की नजरे में और एक सरदार है था। मेरा तो दो हजार तक कैश कैश नुकसान हुआ फोन फोन गया और अभी सुनने सुबह में हम फोन एक सिम खरीदे सुने पापा को फोन करके कि उसमें से अभी अकाउंट से दस हजार सोलह हजार करके ऐसे करके ट्रांजेक्शन हुए ਹਾਂ ਅਭੀ ਤਾਂ ਪੂਰਾ ਜਾਣਕਾਰੀ ਨਹੀਂ ਮਿਲਾ ਅਭੀ ਫੋਨ ਲੀਏ ਦੇਖਾਂਗੇ ਜਾ ਕੇ ਫੋਨ ਉਨ ਕਰਕੇ ਪਤਾ ਕਰਾਂਗੇ ਫਿਰ ਜਾ ਰਹੇ ਅਭੀ ਸੀਪੀ ਮੈਡਮ ਕੇ ਪਾਸ ਜਾ ਕੇ ਰਿਕੁਐਸਟ ਕਰਾਂਗੇ ਥੋੜਾ ਸਾ ਮਦਦ ਕਰ ਦਿਜੀਏ ਅਸੀਂ ਲੋਕ ਦੂਰ ਦੂਰ ਸੇ ਆਏ ਹਾਂ ਕੱਲ 28 ਦਸੰਬਰ ਨੂੰ ਵੈਸਟ ਬੰਗਾਲ ਤੋਂ ਆਏ ਟੂਰਿਸਟ ਨਾਲ ਜਦੋਂ ਕੀ ਉਹ ਈ ਰਿਕਸ਼ਾ ਤੇ ਟਰੈਵਲ ਕਰ ਰਹੀ ਸੀ ਇਹ ਤੇ ਈ ਰਿਕਸ਼ਾ ਚਾਲਕ ਅਤੇ ਉਹਦੇ ਹੋਰ ਦੋਸਤਾਂ ਨੇ ਸਨੇਚਿੰਗ ਕਰਦੇ ਹੋਏ ਉਹਨਾਂ ਕੋਲੋਂ 19000 ਰੁਪਿਆ ਤੇ ਤਿੰਨ ਮੋਬਾਈਲ ਫੋਨ ਸਨੇਚ ਕਰ ਲਏ ਸੀਗੇ ਉਸ ਤੋਂ ਬਾਅਦ ਜਿਵੇਂ ਕਿ ਆਪਣੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਬੁੱਲਰ ਦੀ ਕ੍ਰਾਈਮ ਦੇ ਅਗੇਂਸਟ 0 ਡਾਲਰਸ ਪਾਲਿਸੀ ਹੈ ਉਹਦੇ ਤਹਿਤ ਥਾਣੇ ਬੀ ਡਿਵੀਜ਼ਨ ਦੀ ਪੁਲਿਸ ਨੇ ਸਖਤ ਕਾਰਵਾਈ ਕਰਦੇ ਹੋਏ 2 ਘੰਟਿਆਂ ਦੇ ਵਿੱਚ ਵਿੱਚ ਇਹ ਸਮਾਜਦਾਨ ਨੂੰ ਟ੍ਰੇਸ ਕੀਤਾ ਅਤੇ ਜਿਹੜੇ 3 ਸਨੇਚਰ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ ਜਿਵੇਂ ਕਿ ਪਹਿਲਾਂ ਵੀ ਸਾਡੀ ਵਾਰਦਾਤਾ ਹੋਈ ਹੈ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹਰ ਵਾਰਦਾਤ ਨੂੰ ਟ੍ਰੇਸ ਕਰਦੇ ਹੋਏ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਬੁੱਲਰ ਉਹਨਾਂ ਦੀ ਅਗਵਾਈ ਹੇਠ ਟੀਮ ਸਾਡੀ ਸਤਰਕ ਹੈ ਤੇ ਜਲਦੀ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਸਾਡੀ ਟੀਮ ਵਕ ਵਕ ਟੀਮਾਂ ਬਣਾਈ ਗਈ ਹੈ ਜਿਹੜੇ ਕੀ ਉਹਨਾਂ ਤੇ ਲਗਾਤਾਰ ਰੇਡ ਕਰ ਰਹੀ ਹੈ ਤੇ ਸਾਨੂੰ ਬਹੁਤ ਜਲਦੀ ਉਮੀਦ ਹੈ ਕਿ ਇਹ ਜਿਹੜੇ ਤਿੰਨ ਸਨੇਚਰ ਨੇ ਇਹਨਾਂ ਨੂੰ ਕਾਬੂ ਕਰਕੇ ਜਿਹੜੀ ਦੀ ਰਿਕਵਰੀ ਹੈ ਉਹ ਕੀਤੀ ਜਾਏਗੀ